ਧਿਆਨ ਰੱਖਣਾ ਵੀ ਜਦੋਂ ਘੋੜੀ ਦੇ ਉੱਤੇ ਰੱਖਣਾ, ਇਹ ਰੱਖਣਾ ਜਾਂ ਗੱਦੀ ਰੱਖਣੀ ਆ, ਤੇ ਉਦੋਂ ਇੱਕੋ ਦਮ ਉੱਤੇ ਨਹੀਂ ਸੱਟ ਦੇਣੀ ਜਿਹਦੇ ਨਾਲ ਘੋੜੀ ਡਰੇ ਨਾ। ਤੇ ਉਦੋਂ ਬਾਅਦ ਚ ਇਹਦੇ ਉੱਤੇ ਜਿਹੜੀ ਆ ਗੱਦੀ ਆ ਇਹ ਰੱਖਣੀ ਆ। ਤੇ ਕਈ ਬਾਈ ਹੁਣ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤਾ ਸੀਗਾ ਵੀ ਜਿਹੜੀ ਗੱਦੀ ਆ ਉਹ ਐਸ ਲੋਟ ਪਾਈ ਸੀ ਨਾ ਮੇਰੇ, ਤੇ ਉਹ ਆਂਦੇ ਸੀ ਬਾਈ ਇਹਨੂੰ ਐਂ ਪਾਇਆ ਕਰੋ, ਤੇ ਐਂ ਤਾਂ ਕੋਈ ਗੱਲ ਜਿਹੀ ਬਣਦੀ ਨਹੀਂ ਇਹਦੀ, ਤੇ ਇਦਾਂ ਸਹੀ ਨਹੀਂ ਗੀ ਇਹ। ਤੇ ਸਾਰੇ ਵੀਰ ਭਰਾ ਇਦਾਂ ਹੀ ਪਾਉਂਦੇ ਗੱਦੀ ਇਹ, ਤੇ ਮੇਰੇ ਹਿਸਾਬ ਨਾਲ ਤਾਂ ਇਦਾਂ ਹੀ ਸਹੀ ਆ। ਬਾਕੀ ਜੇ ਨਹੀਂ ਸਹੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਪਰ ਮੈਂ ਤਾਂ ਜਿੰਨਿਆਂ ਦੇ ਪਾਈ ਦੇਖੀ ਆ ਉਹਨਾਂ ਦੇ ਇਦਾਂ ਹੀ ਪਾਈ ਹੁੰਦੀ ਆ। ਤੇ ਜਿਹੜੀ ਆ ਸੈਂਟਰ ਲਾਈਨ ਬਣੀ ਹੋਈ ਆ ਘੋੜੇ ਦੀ, ਜਿਹੜੀ ਹੱਡੀ ਹੁੰਦੀ ਆ ਵਾਲੀ, ਇਹਦੇ ਨੂੰ ਬਿਲਕੁਲ ਸਿੱਧੀ ਰੱਖਣੀ ਆ। ਤੇ ਕਈ ਗੱਦੀਆਂ ਦੇ ਵੀ ਸਿਉਣ ਵੱਜੀ ਹੁੰਦੀ, ਜਿਹੜੀ ਆਪਣੀ ਪੁਰਾਣੀ ਗੱਦੀ ਸੀ ਉਹਦੇ ਸਿਉਣ ਵੱਜੀ ਸੀ ਬਿਲਕੁਲ ਸੈਂਟਰ ਤੇ, ਪਰ ਇਹਦੇ ਨਹੀਂ ਵੱਜੀ, ਤਾਂ ਇਸ ਕਰਕੇ ਇਹਦੇ ਆਪਾਂ ਇਸ ਤਰ੍ਹਾਂ ਆਪਦੇ ਹਿਸਾਬ ਦੇ ਨਾਲ ਤੱਕ ਦੇ ਨਾਲ ਇਹਨੂੰ ਸੈਂਟਰ ਦੇ ਵਿੱਚ ਲਾਈਨ ਕਰ ਲੈਣਾ। ਬਾਹਲੀ ਗੱਲ ਆ ਤੇ ਘੋੜੀ ਦੇ ਇੱਥੇ ਅੱਗੇ ਖੜ ਕੇ ਦੇਖ ਲਿਓ, ਦੋਨੇ ਪਾਸੋਂ ਵੀ ਬਰੋਬਰ ਆ।